ਤੇ ਜਮੀਨ ਆ ਉਹ ਹੁਣ ਗਵਾ ਚੁੱਕੀ ਆ ਉਹ ਹੁਣ ਤੁਹਾਨੂੰ ਨਹੀਂ ਮਿਲਣੀ ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਤੁਰੇ ਫਿਰਦੇ ਕਿ ਸ਼ਾਇਦ ਗੁਰਦਾਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਪਦੀ ਜ਼ਮੀਨ ਜਿਹੜੀ ਉਹ ਪਹਾਲਾਂਗੇ ਉਹ ਨਹੀਂ ਮਿਲਣੀ ਹੁਣ ਮੈਂ ਤੁਹਾਡੀ ਕੱਲੀ-ਕੱਲੀ ਕਰਤੂਤ ਦੱਸਣ ਲੱਗਾ ਕਿਉਂਕਿ ਤੁਸੀਂ ਮੈਨੂੰ ਕੱਲ ਪਰਸੋ ਦਾ ਮੈਂ ਜੋ ਤੁਹਾਡੇ ਵਿੱਚ ਹੋਣਾ ਸੀ ਕਾਲੀਦਲ 'ਚ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਕਾਲੀਦਲ ਤੋਂ ਬਾਹਰ ਹੋ ਗਿਆ ਸਾਡੇ ਰਮਾਣੇ ਚੱਕ ਪਿੰਡ ਦੇ ਵਿੱਚ ਦੋ ਸੰਪਰਦਾਵਾਂ ਦਾ ਝਗੜਾ ਬਾਬਾ ਸਤਿੰਦਰ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਦਾ ਤੇ ਮੇਰਾ ਕੀ ਲੈਣਾ ਦੇਣਾ ਉਹ ਅੱਜ ਦਾ ਤਾਂ ਨਹੀਂ ਉਹ ਬਹੁਤ ਪੁਰਾਣਾ ਉਹਦੇ ਬਹੁਤ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ ਚਲੋ ਕੁਝ ਪਿੰਡ ਵਾਲਿਆਂ ਦਾ ਬਾਬਾ ਜੀ ਦੀ ਕਿਸੇ ਗੱਲ ਤੋਂ ਟਕਰਾਰ ਹੋ ਗਈ ਉਸ ਤੋਂ ਬਾਅਦ ਕਿਹੜਾ ਤੂੰ ਉਥੇ ਸ਼ਰੌਨੀ ਕਮੇਟੀ ਦਾ ਮੈਂਬਰ ਜਿਹੜਾ ਧਰਨੇ 'ਚ ਬੈਠਾ ਹੈ ਜਿੰਨੂੰ ਤੂੰ ਕਹਿਣਾ ਆ ਕਿ ਮੈਂ ਇਹਦੀ ਰੈਣਮਾਈ ਹੈਟ ਕਮੇਟੀ ਬਣਾਈਆਂ ਇਹਨਾਂ ਦੀ ਰੈਣਮਾਈ ਹੈਟ ਇਹਨਾਂ ਦੀ ਰੈਣਮਾਈ ਹੈਟ ਤੇ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਗੁਰਦੁਆਰਾ 베ਰ ਸਾਹਿਬ ਬੋਪਾਰਾ ਜਿੱਥੇ ਬਾਬਾ ਸੱਜਣ ਸਿੰਘ ਜੀ ਮੌਜੂਦਾ ਇਸ ਟਾਈਮ ਬੈਠੇ ਨੇ ਉਹਨਾਂ ਨੂੰ ਕੱਢਣ ਲੱਗੇ ਸੀ ਤੇਰੇ ਇਹੋ ਹੀ ਸ਼ਰੋਣੀ ਕਮੇਟੀ ਦੇ ਮੈਂਬਰ ਤੇ ਤੇਰੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਤੇਰੇ ਲੀਡਰ ਨੇ ਉਹ ਇਹਨਾਂ ਨੂੰ ਕੱਢਣ ਲੱਗੇ ਹੀ ਬਾਬਾ ਜੀ ਜਿੰਦੇ ਜਾਦੇ ਆ ਜਾ ਕੇ ਪੁੱਛਲਾ ਬਲਬੀਰ ਸਿੰਘ ਗੱਲੇ ਨੇ ਉਸ ਬਾਬੇ ਦੀ ਸਪੋਰਟ ਕੀਤੀ ਮੇਰੇ ਵੀਰੋ ਮੈਂ ਆ ਇੱਕ ਦੋ ਦਿਨਾਂ ਤੋਂ ਵੇਖ ਰਿਹਾ ਕਿ ਸ਼ਰੋਣੀ ਕਾਲੀ ਦਲ ਦੇ ਚੰਦ ਕੁ ਬੰਦੇ ਜਿਹੜੇ ਕੱਲ ਧਰਨੇ ਦੇ ਵਿੱਚ ਬੈਠੇ ਸੀਗੇ ਮਜੀਠੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਧਰਮ ਦੇ ਨਾਂ ਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦਿਓ ਜਿਹੜੀ ਤੁਹਾਡੀ ਸਿਆਸੀ ਜ਼ਮੀਨ ਆ ਉਹ ਹੁਣ ਗਵਾ ਚੁੱਕੀ ਆ ਉਹ ਹੁਣ ਤੁਹਾਨੂੰ ਨਹੀਂ ਮਿਲਣੀ ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਤੁਰੇ ਫਿਰਦੇ ਕਿ ਸ਼ਾਇਦ ਗੁਰਦਾਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਪਦੀ ਜ਼ਮੀਨ ਜਿਹੜੀ ਉਹ ਪਾਹ ਲਾਂਗੇ ਉਹ ਨਹੀਂ ਮਿਲਣੀ ਹੁਣ ਮੈਂ ਤੁਹਾਡੀ ਕੱਲੀ ਕੱਲੀ ਕਰਤੂਤ ਦੱਸਣ ਲੱਗਾ ਕਿਉਂਕਿ ਤੁਸੀਂ ਮੈਨੂੰ ਕੱਲ ਪਰਸੋਂ ਦਾ ਮੈਂ ਚੁੱਪ ਸੀਗਾ ਤੇ ਮੈਂ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਦਾ ਇੱਕ ਬਿਆਨ ਪੜਿਆ ਕਿ ਰਮਾਣੇ ਚੱਕ ਗੁਰਦਾਰੇ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਮੈਂ ਧਾਮੀ ਸਾਹਿਬ ਤੁਹਾਨੂੰ ਕੱਲੇ ਕੱਲੇ ਕਬਜ਼ੇ ਦੇ ਬਾਰੇ ਦੱਸਣ ਲੱਗਾ ਕਿ ਕਿੰਨੇ ਕਿਹੜੇ ਵੇਲੇ ਕਿੱਥੇ ਕਿੱਥੇ ਕਬਜ਼ੇ ਕਰਾਏ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਜੇ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਭਾਗੀਦਾਰ ਹੁੰਦਾ ਤਾਂ ਅੱਜ ਮੈਂ ਤੁਹਾਡੇ ਵਿੱਚ ਹੋਣਾ ਸੀ ਕਾਲੀ ਦਲ 'ਚ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਕਾਲੀ ਦਲ ਤੋਂ ਬਾਹਰ ਹੋ ਗਿਆ ਸਾਡੇ ਰਮਾਣੇ ਚੱਕ ਪਿੰਡ ਦੇ ਵਿੱਚ ਦੋ ਸੰਪਰਦਾਵਾਂ ਦਾ ਝਗੜਾ ਬਾਬਾ ਸਤਿੰਦਰ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਦਾ ਤੇ ਮੇਰਾ ਕੀ ਲੈਣਾ ਦੇਣਾ ਉਹ ਅੱਜ ਦਾ ਤਾਂ ਨਹੀਂ ਉਹ ਬਹੁਤ ਪੁਰਾਣਾ ਉਹਦੇ ਬਹੁਤ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ ਚਲੋ ਕੁਝ ਪਿੰਡ ਵਾਲਿਆਂ ਦਾ ਬਾਬਾ ਜੀ ਦੀ ਕਿਸੇ ਗੱਲ ਤੋਂ ਟਕਰਾਅ ਹੋ ਗਈ ਉਸ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਫੋਨ ਬਾਬਾ ਜੀ ਦੀ ਪਾਰਟੀ ਦਾ ਆਉਂਦਾ ਤੇ ਮੈਂ ਉੱਥੇ ਮੋਗ ਕੇ ਤੇ ਪੁਲਿਸ ਭੇਜਦਾ ਐਸਐਚਓ ਜੀ ਦਾ ਜਾਗਦਾ ਡੀਐਸਪੀ ਜੀ ਦਾ ਜਾਗਦਾ ਔਰ ਮੈਂ ਉਥੋਂ ਪੁਲਿਸ ਭੇਜ ਕੇ ਉਹ ਸਮਾਹੌਲ ਨੂੰ ਸਾਰੇ ਨੂੰ ਸ਼ਾਂਤ ਕਰਾਉਣਾ ਉਸ ਤੋਂ ਬਾਅਦ ਜਿਹੜੇ ਸਾਡੇ ਸਿਆਸੀ ਰੋਟੀਆਂ ਸੇਕਣ ਬੰਦੇ ਉੱਥੇ ਬੈਠੇ ਸੀ ਮੈਂ ਵੀਰੋ ਤੁਹਾਡੇ ਨਾਲ ਮੇਰੀ ਲੜਾਈ ਕੋਈ ਨਹੀਂ ਪਰ ਮੈਨੂੰ ਵੀ ਪਤਾ ਤੁਸੀਂ ਕੀ ਕੀ ਕਰਦੇ ਜੇ ਅੱਜ ਤੋਂ ਬਾਅਦ ਜਿਹੜੇ ਉੱਥੇ ਧਰਨੇ 'ਚ ਬੈਠੇ ਉਹਨਾਂ ਨਾਲ ਮੇਰੀ ਲੜਾਈ ਸ਼ੁਰੂ ਆ ਹੁਣ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜੇ ਕੰਮ ਤੁਸੀਂ ਅੱਜ ਦੀ ਤਰੀਕ 'ਚ ਕਰ ਰਹੇ ਹੋ ਜਿਹੜੇ ਮੇਰੇ ਕੋਲ ਨੇ ਮੈਂ ਜਿਹੜੇ ਉੱਥੇ ਧਰਨੇ 'ਚ ਬੈਠੇ ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਹੁਣ ਮੈਂ ਸਾਰੇ ਤੁਹਾਡੇ ਗੱਲ ਦੇ ਵਿੱਚ ਇਹੋ ਜਿਹਾ ਫਾਹ ਬਣਾ ਕੇ ਪਾਉਂਗਾ ਤੁਸੀਂ ਯਾਦ ਪਿਆ ਕਰੋਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਧਰਮ ਦੀ ਆੜ ਲੈ ਕੇ ਆ ਜਿਹੜਾ ਧਾਮੀ ਨੇ ਬਿਆਨ ਦਿੱਤਾ ਮੈਂ ਪਹਿਲਾਂ ਇਸ ਧਾਮੀ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਜਿਹੜਾ ਤੂੰ ਉਥੇ ਸ਼ਰੌਨੀ ਕਮੇਟੀ ਦਾ ਮੈਂਬਰ ਜਿਹੜਾ ਧਰਨੇ 'ਚ ਬੈਠਾ ਹੈ ਜਿੰਨੋਂ ਤੋਂ ਕਹਿਣਾ ਆ ਕਿ ਮੈਂ ਇਹਦੀ ਰੈਣਮਾਈ ਏਟ ਕਮੇਟੀ ਬਣਾਈ ਆ ਇਹਨਾਂ ਦੀ ਰੈਣਮਾਈ ਏਟ ਇਹਨਾਂ ਦੀ ਰੈਣਮਾਈ ਏਟ ਤੇਰੇ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਗੁਰਦੁਆਰਾ 베ਰ ਸਾਹਿਬ ਬੋਪਾਰਾ ਜਿੱਥੇ ਬਾਬਾ ਸੱਜਣ ਸਿੰਘ ਜੀ ਮੌਜੂਦਾ ਇਸ ਟਾਈਮ ਬੈਠੇ ਨੇ ਉਹਨਾਂ ਨੂੰ ਕੱਢਣ ਲੱਗੇ ਸੀ ਤੇਰੇ ਇਹੋ ਹੀ ਸ਼ਰੌਨੀ ਕਮੇਟੀ ਦੇ ਮੈਂਬਰ ਤੇ ਤੇਰੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਤੇਰੇ ਲੀਡਰ ਨੇ ਉਹ ਇਹਨਾਂ ਨੂੰ ਕੱਢਣ ਲੱਗੇ ਸੀ ਬਾਬਾ ਜੀ ਜਿੰਦੇ ਜਾਗਦੇ ਆ ਜਾ ਕੇ ਪੁੱਛਲਾ ਤਲਬੀਰ ਸਿੰਘ ਗੱਲੇ ਨੇ ਉਸ ਬਾਬੇ ਦੀ ਸਪੋਰਟ ਕੀਤੀ ਉੱਥੇ ਉਹਦਾ ਜਿਹੜਾ ਚੇਅਰਮੈਨ ਸੁਖਵਿੰਦਰ ਸਿੰਘ ਗੋਲਦੀ ਤੇ ਕਲਵੀਰ ਸਿੰਘ ਮੱਤੇয়াল ਜੀ ਜਿਹੜੇ ਵਿਚਾਰੇ ਇਸ ਦੁਨੀਆ ਤੇ ਨਹੀਂ ਰਹੇ ਉਹ ਚਾਹੁੰਦੇ ਸੀਗੇ ਇਥੋਂ ਬਾਬਾ ਜੀ ਨੂੰ ਗੁਰਦਾਰੇ ਕੱਢਿਆ ਜਾਵੇ ਮੈਂ ਉਸ ਟਾਈਮ ਉਸ ਪਰਿਵਾਰ ਦੇ ਉਸ ਮਹਾਪੁਰਸ਼ਾਂ ਦੇ ਨਾਲ ਖੜਾ ਹਾਂ ਮੈਂ ਜਿਨੇ ਬਾਣਾ ਪਾਇਆ ਉਹਦਾ ਹਰ ਇੱਕ ਦਾ ਸਤਿਕਾਰ ਕਰਦਾ ਮੈਂ ਉਹਨਾਂ ਦੇ ਨਾਲ ਖੜਾ ਜਿੰਦੇ ਜਾਗਦੇ ਨੇ ਜਾ ਕੇ ਪੁੱਛਲਾ ਤੇ ਤੇਰੇ ਇਹ ਜਿਹੜੇ ਜਿਹੜੇ ਅੱਜ ਸ਼ਰੌਣੀ ਕਮੇਟੀ ਦੇ ਮੈਂਬਰ ਤੇ ਜਾਂ ਜਿਨ੍ਹਾਂ ਦੇ ਸ਼ਾਰਿਆਂ ਤੇ ਕੱਲ ਚੰਦਕ ਬੰਦਿਆਂ ਦਾ ਧਰਨਾ ਲੱਗਾ ਪਹਿਲੀ ਤੇ ਗੱਲ ਤੁਹਾਨੂੰ ਸ਼ਰਮਨਾ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਕਿ 26 26000 ਦੀ ਲੀਡ ਨਾਲ ਜਿਤਨ ਵਾਲੇ ਤੇ ਤੁਹਾਡੇ ਕੋਲ ਕੱਲ 26 ਬੰਦੇ ਨਹੀਂ ਇਕੱਠੇ ਹੋਏ ਸੋ ਇਸ ਕਰਕੇ ਮੇਰੇ ਵੀਰੋ ਮੈਂ ਤੁਹਾਨੂੰ ਇਹ ਗੱਲ ਬੜੀ ਵਿਸਤਾਰ ਸਹਿ ਦੱਸ ਦੇਣਾ ਕਿ ਬਾਅਦ ਚ ਉਥੇ ਸੌਦੇਬਾਜ਼ੀਆਂ ਹੁੰਦੀਆਂ ਉਹਨਾਂ ਬਾਬਾ ਜੀ ਨਾਲ ਬਾਬਾ ਜੀ ਮੁਕਰ ਨਾ ਮੁਕਰ ਮੈਨੂੰ ਨਹੀਂ ਪਤਾ ਇਹ ਗੱਲ ਪ੍ਰੂਫਾ ਸਮੇਤ ਰੱਖਣ ਲੱਗਾ ਕਿ ਬਾਬਾ ਜੀ ਤੋਂ ਉਥੋਂ ਦਾ ਜਿਹੜਾ ਚੇਅਰਮੈਨ ਵਿਰੋਧ ਕਰਦਾ ਸੀ ਬਾਬੇ ਦਾ ਦੋਵੇਂ ਚੇਅਰਮੈਨ ਸੀ ਇੱਕ ਮਾਰਕੀਟ ਕਮੇਟੀ ਅੰਮ੍ਰਿਤਸਰ ਦਾ ਮਜੀਠੀਆ ਨੇ ਬਣਾਇਆ ਹੈ ਇੱਕ ਮਾਰਕੀਟ ਕਮੇਟੀ ਮੈਦੇ ਦਾ ਬਣਾਇਆ ਸੁਖਿੰਦਰ ਸਿੰਘ ਗੋਲਡੀ ਔਰ ਉਹ ਜਿਹੜਾ ਸੁਖਿੰਦਰ ਸਿੰਘ ਗੋਲਡੀ ਆ ਉਹਨੇ 50 ਫੁੱਟ ਬਾਏ 50 ਫੁੱਟ ਜਗ੍ਹਾ ਬਾਬੇ ਤੋਂ ਲਈ ਬਾਬੇ ਨੂੰ ਉਥੇ ਰਹਿਣ ਦਾ ਰਹਿਣ ਦੇਣ ਕਰਕੇ ਤੇ ਜਿਹਦੇ ਵਿੱਚ ਅੱਜ ਗੁੱਡ ਵਿਲ ਰੈਸਟੋਰੈਂਟ ਬਣਿਆ ਬੇਰ ਸਾਹਿਬ ਬੋਪੜਾ ਬਾਬੇ ਦੀ ਬਾਬੇ ਸੱਜਨ ਸਿੰਘ ਬੇਰ ਸਾਹਿਬ ਛਿਰਗੁਰੂ ਹਰਗੋਬਿੰਦ ਸਾਹਿਬ ਦੇ ਗੁਰਦਾਰੇ ਦੀ ਜਗ੍ਹਾ ਦੇ ਵਿੱਚ ਤੇ ਉਹਦਾ ਕਿਰਾਇਆ ਪਤਾ ਕਿੰਨਾ ਉਹਦਾ ਕਿਰਾਇਆ ਜੀਟੀ ਰੋਡ ਤੇ 3500 ਰੁਪਇਆ ਬਾਇ ਚੈੱਕ ਇਹ ਬੰਦੇ ਉਥੇ ਕਿਰਾਇਆ ਦੇਂਦੇ ਆ ਜਿਹੜੇ ਕਹਿੰਦੇ ਆ ਕਿ ਗੁਰਦਾ ਰਿਆਂ ਦੇ ਤਲਵੀਰ ਸਿੰਘ ਕਬਜ਼ੇ ਕਰਾਉਂਦੇ ਆ ਅੱਗੇ ਆ ਜਾਓ 나ਗੀਆਣਾ ਸਾਹਿਬ ਬਾਬਾ ਜੀ ਜਗਿੰਦਰ ਸਿੰਘ ਜੀ ਜਦੋਂ ਚੋਲਾ ਛੱਡਦੇ ਆ ਉਥੇ ਇੱਕ ਇਹੋ ਕਾਲੀਦਲ ਵਾਲਿਆਂ ਦੇ ਬੰਦੇ ਉਥੇ ਪੱਪੀ ਪ੍ਰਧਾਨ ਜੀ ਸੀਗੇ ਇਹ ਚਾਹੁੰਦੇ ਸੀਗੇ ਬਾਬਾ ਜੀ ਤੋਂ ਬਾਅਦ ਉਹਨਾਂ ਨੂੰ ਉਥੇ ਕਬਜ਼ਾ ਕਰਾ ਦिए 나ਗੀਆਣਾ ਸਾਹਿਬ ਉਥੇ ਮੈਂ ਗਿਆ ਉੱਥੇ ਸਰਦਾਰ ਸੰਤੋਖ ਸਿੰਘ ਸਭਰਾ ਸ਼ਰਾਉਣੀ ਗੋਟੀ ਮੈਂਬਰ ਗਿਆ ਔਰ ਇੱਕ ਅਸੀਂ 10 ਜਾਣੇ ਉੱਥੇ ਬੰਦੇ ਗਏ ਵਿੱਚ ਭਜਨ ਸਿੰਘ ਸਪਾਰੀ ਵਿੰਡ ਗਿਆ ਹੋਰ ਇਲਾਕੇ ਦੇ ਸੀਨੀਅਰ ਲੀਡਰ ਇਕੱਠੇ ਹੋਏ ਤੇ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਇਹ ਕਾਲੀ ਦਲ ਵਾਲਿਓ ਉਹ ਤੁਸੀਂ ਉਹ ਗੁਰਦਾਰੇ ਤੇ ਮੈਂ ਕਬਜ਼ਾ ਬਚਾਇਆ ਮੈਂ ਉੱਥੇ ਬਾਬੇ ਕਬਲਜੀਤ ਸਿੰਘ ਨੂੰ ਕਬਜ਼ਾ ਕਰਾਇਆ ਤੇ ਤੁਸੀਂ ਉਦੋਂ ਕਹੇ ਇਹਨਾਂ ਨੂੰ ਕੁਛ ਨਾ ਕੁਛ ਦਵਾ ਦਈਏ ਕਾਲੀ ਦਲ ਲੈਣਾ ਨੂੰ ਤੇ ਅੱਜ ਵੀ ਉਥੋਂ ਦੀ ਗੁਰਦਾਰੇ ਦੀ ਡਿਸਪੈਂਸਰੀ ਤੇ ਤੁਹਾਡੇ ਪਾਲੀ ਹੋਣਾ ਦਾ ਕਬਜ਼ਾ ਦੁਨੀਆ ਜਾਣਦੀ ਆ ਮੈਂ ਸੱਚੀਆਂ ਗੱਲਾਂ ਕਹਿ ਰਿਹਾ ਇਹ ਕੋਈ ਝੂਠੀ ਛੱਬੀ ਗੱਲ ਨਹੀਂ ਤਾਂ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰੇ ਤਾਂ ਕਬਜ਼ੇ ਕਰਾ ਰਿਆ ਹੈ ਤੀਜੀ ਗੱਲ ਥੰਮ ਸਾਹਿਬ ਗੁਰਦਾਰਾ ਸਾਡੇ ਉਦੋਂ ਕੇ ਜਗਿੰਦਰਜੀਤ ਸਿੰਘ ਕਿਹਦਾ ਵਰਕਰ ਸੀਗਾ ਕਿਹਦਾ ਬੰਦਾ ਸੀਗਾ ਆ ਕਿਦੋਂ ਦਾ ਅਕਾਲੀ ਦਲ ਤੋਂ ਵੇਲੇ ਲੈ ਕੇ ਅੱਜ ਦੇ ਦਿਨ ਤੱਕ ਹੁਣ 4 ਮਹੀਨਿਆਂ ਤੋਂ ਉਤੋਂ ਪਿੰਡ ਵਾਲਿਆਂ ਨੇ ਕਬਜ਼ਾ ਛਡਾਇਆ ਗੁਰਦਾਰੇ ਸਾਹਿਬ ਥੰਮ ਸਾਹਿਬ ਤੁਸੀਂ ਕਬਜ਼ਾ ਕਰ ਛਡਾਇਆ ਇਸੇ ਪਾਲੀ ਦੇ ਫਾਦਰ ਸਾਹਿਬ ਸੀਗੇ ਤੁਹਾਨੂੰ ਤੁਸੀਂ ਕਹਿੰਦੇ ਅਸੀਂ ਕਬਜ਼ਾ ਕਰਾਉਣੇ ਆ ਤੁਹਾਨੂੰ ਸ਼ਰਮ ਨਾ ਆਈ 2011 ਦੇ ਵਿੱਚ ਸੰਤਰ ਸਿਲਾ ਰਾਮ ਜੀ ਸਾਧਪੁਰ ਵਾਲੇ ਜਦੋਂ ਸਰੀਰ ਛੱਡਦੇ ਨੇ ਤੇ ਜੋ ਕੁਝ 2011 ਦੇ ਵਿੱਚ ਮਜੀਠੀਆ ਸਾਹਿਬ ਨੇ ਉੱਥੇ ਆਪ ਦੇ ਇੱਕ ਹਰਿਆਣੇ ਵਾਲੇ ਯਾਰ ਦੇ ਮਗਰ ਲਾ ਕੇ ਜੋ ਕੁਝ ਉੱਥੇ ਕਰਾਇਆ ਉੱਥੇ ਐਸ ਐਚਓ ਅਰੁਣ ਹੁੰਦਾ ਸੀ ਐਸ ਡੀਐਸਪੀ ਹਰਜੀਤ ਸਿੰਘ ਬਰਾੜ ਹੁੰਦਾ ਸੀ ਐਹੋ ਹੀ ਸੁਖਵਿੰਦਰ ਸਿੰਘ ਗੋਲਡੀ ਨਾਲ ਸੀ ਜੋ ਕੁਝ ਉੱਥੇ ਹੋਇਆ ਜਾ ਕੇ ਡੇਰਿਓਂ ਪੁੱਛੋ ਜਾ ਕੇ ਡੇਰਿਓਂ ਪੁੱਛੋ ਕੀ ਕੁਝ ਕਰਾਇਆ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰਿਆਂ ਤੇ ਕਪੜਾ ਕਰਾਉਂਦਾ ਉਹ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਉਹ ਤੁਸੀਂ ਉੱਥੇ ਬਾਬਿਆਂ ਤੋਂ ਜਗਾ ਲੈ ਲੈ ਕੇ ਤਾਂ ਸੌਦੇਕਾਰ ਕਰਕੇ ਪਹਿਲਾਂ ਬਾਬਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਬਾਅਦ ਚ ਜਗਾ ਲੈ ਲੈ ਕੇ ਤੇ ਤੁਸੀਂ ਉਹਨਾਂ ਨਾਲ ਰਾਈ ਨਾਵੇਂ ਕਿਤੇ ਤੁਸੀਂ ਅੱਜ ਉੱਠ ਕੇ ਸਾਨੂੰ ਕਹਿੰਦੇ ਜੀ ਆਪਣਾ ਮਾਰਕੀਟ ਕਮੇਟੀਆਂ ਤੁਸੀਂ ਲੁੱਟ ਕੇ ਖਾ ਗਏ ਸਾਰਾ ਕੁਝ ਤੁਸੀਂ ਲੁੱਟ ਕੇ ਖਾ ਗਏ ਤੁਸੀਂ ਮੈਨੂੰ ਕਹਿੰਦੇ ਜੀ ਗੁਰਦਾਰਿਆਂ ਦਾ ਕਬਜ਼ਾ ਕਰਾਉਂਦਾ ਮੈਂ ਅੱਜ ਤੁਹਾਨੂੰ ਥੋੜੀ ਜਿਹੀ ਇੱਕ ਹਿੰਟ ਦਿੰਦਾ ਔਰ ਜਿਹੜੇ ਮੇਰੇ ਵੀਰ ਕੱਲ ਧਰਨੇ 'ਚ ਬੈਠੇ ਮੈਂ ਅੱਜ ਉਹਨਾਂ ਨੂੰ ਕਲੀਅਰ ਕਹਿ ਦੇਣਾ ਕਿ ਮੇਰੇ ਮਿੱਤਰੋ ਮੇਰੇ ਕੋਲ ਤੁਹਾਡਾ ਇਕੱਲੇ ਇਕੱਲੇ ਦਾ ਪ੍ਰੂਫ ਸਬੂਤ ਪਿਆ ਜੇ ਇਹ ਮਨ 'ਚੋਂ ਭੁਲੇਖਾ ਕੱਢ ਕੇ ਛੱਡਿਓ ਕਿ ਤੁਸੀਂ ਮੇਰੇ ਖ ਤਲਵੀਰ ਸਿੰਘ ਗੱਲ ਮਰਨੋ ਮਰਜੂ ਮੈਂ ਸੱਚ ਦੀ ਲੜਾਈ ਨਹੀਂ ਲੜਨੋਂ ਪਿਛાડਦਾ ਔਰ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾ ਉਹ ਧਾਮੀ ਜੇ ਤੂੰ ਐਡਾ ਇਮਾਨਦਾਰ ਆ ਚੱਲ ਗੁਰਰਾਮ ਦਾ ਹਸਪਤਾਲ ਚੱਲ ਉਹ ਜਿਹੜੇ ਤੂੰ ਆਪਦੇ ਕਰਿੰਦਿਆਂ ਨੂੰ ਇੱਥੇ ਮੈਡੀਕਲ ਸਟੋਰ ਦੇ ਕੇ ਅਨੇ ਵਾਰ ਨਹੀਂ ਲੁੱਟ ਮਚਾਈ ਉਹ ਬੰਦ ਤੇ ਕਰਾ ਜਿਹੜੇ ਬਾਹਰ ਉਹ ਪੰਜਾ ਮੈਡੀਕਲ ਸਟੋਰ ਚੱਲਦੇ ਆ ਕੀ ਗੱਲ ਉਹ ਕਹਦੇ ਧੀਆਂ ਪੁੱਤ ਨਹੀਂ ਉਹਨਾਂ ਦੀ ਤੂੰ ਰੋਟੀ ਨਹੀਂ ਖਾਂਦਿਆ ਕਿਉਂ ਨਹੀਂ ਤੂੰ ਆਪਦੇ ਡਾਕਟਰਾਂ ਨੂੰ ਕਹਿੰਦਾ ਬਈ ਪਰਚੀ ਜਿੱਥੋਂ ਮਰਜੀ ਮੈਡੀਸਿਨ ਲੋਕ ਲੈਣ ਉਹ ਤੂੰ ਤਾਂ ਕਾਰੋਬਾਰ ਖੋਲ ਕੇ ਬੈਠਾ ਜੇ ਤੂੰ ਹੀ ਐਡੇ ਧਾਮੀ ਸਾ ਤੇ ਜੇ ਏਡੇ ਇਮਾਨਦਾਰ ਹੋ ਚਲੋ ਦਰਬਾਰ ਸਾਹਿਬ ਜਾ ਕੇ ਕਹੋਗੇ ਤੁਹਾਡੇ ਜਿਹੜੇ ਉਹ ਮੈਡੀਕਲ ਸਟੋਰ ਤੁਹਾਡੇ ਚੇਤਿਆਂ ਕੋਲ ਨਹੀਂ ਤੇ ਤਲਬੀਰ ਸਿੰਘ ਮਾਫੀ ਮੰਗ ਲੂ ਅੱਜ ਉਥੇ ਲਿਖ ਲਿਖ ਕੇ ਪਾਈ ਜਾਂਦੇ ਆ ਮੈਂ ਕੱਲ ਜਦੋਂ ਉਥੇ ਧਰਨਾ ਲੱਗਾ ਮੈਂ ਪੁਲਿਸ ਨੂੰ ਇੱਕ ਗੱਲ ਕਹੀ ਆ ਬੜੀ ਕਲੀਅਰਲੀ ਕਿ ਭਾਈ ਮੇਰੇ ਬੰਦਿਆ ਦਾ ਕਸੂਰ ਕੋਈ ਨਹੀਂ ਨਜਾਇਜ਼ ਕਾਰਵਾਈ ਨਹੀਂ ਹੋਣੀ ਚਾਹੀਦੀ ਮੈਂ ਮੁਕਰਦਾ ਨਹੀਂ ਮੈਂ ਮੀਡੀਆ 'ਚ ਕਹਿ ਰਿਹਾ ਮੈਂ ਹਾਂ ਜੀ ਮੇਰੇ ਬੰਦਿਆ ਦਾ ਕਸੂਰ ਕੋਈ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਕੱਲ ਮੈਂ ਅਮਨ अरोड़ा ਜੀ ਦੇ ਨਾਲ ਸੀਗਾ ਮੈਨੂੰ ਅਮਰਜੀਤ ਸਿੰਘ ਕਲੇਰ ਮਾਗੜ ਸਰਪੰਚ ਦਾ ਫੋਨ ਆਉਂਦਾ ਕਿ ਬਾਬਾ ਸਤਿੰਦਰ ਸਿੰਘ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ ਮਹ ਜੀ ਮੈਂ ਵਿਜੀ ਆ ਮੈਂ ਤੁਹਾਨੂੰ ਮਿਲਾਂ ਇਹ ਕੋਈ 12 ਵਜੇ ਦੇ ਕਰੀਬ ਫੋਨ ਆਇਆ ਮੈਂ ਮੈਂ 3 ਵਜੇ ਤੱਕ ਅਮਰਸਰ ਪਹੁੰਚ ਜਾਣਾ ਫਿਰ ਮੈਨੂੰ ਫੋਨ ਕਰ ਲਿਓ ਮੈਨੂੰ ਉਹਨਾਂ ਦਾ ਦੁਬਾਰਾ ਫੋਨ ਆਉਂਦਾ ਇਹ ਰਿਕਾਰਡਡ ਗੱਲਾਂ ਮੈਨੂੰ ਦੁਬਾਰਾ ਫੋਨ ਆਉਂਦਾ ਮਹ ਬਾਬਾ ਜੀ ਨੇ ਮੈਨੂੰ ਕਿਸ ਕਰਕੇ ਮਿਲਣਾ ਕਹਿੰਦੇ ਜੀ ਉਹਨਾਂ ਕੋਈ ਗੁਰਦਾਰਾ ਸਾਹਿਬ ਬਾਰੇ ਬਚਨ ਬਲਾਸ ਕਰਨੇ ਆ ਮਹ ਭਾਈ ਮੈਂ ਅੱਧੇ ਘੰਟੇ ਤੱਕ ਮੈਨੂੰ ਦੁਬਾਰਾ ਫੋਨ ਕਰਿਓ ਮੈਨੂੰ ਉਹਨਾਂ ਦਾ ਫੇਰ ਫੋ ਸਰਓਵਰ ਪ੍ਰੀਮੀਅਮ ਹੋਟਲ ਦੇ ਵਿੱਚ ਅਮਨ ਅਰੋੜਾ ਜੀ ਦੇ ਨਾਲ ਆ ਚਾਹੇ ਤੇ ਮੇਰੀ ਘਰ ਵੇਟ ਕਰ ਲੋ ਤੇ ਚਾਹੇ ਇੱਥੇ ਆ ਜਾਓ ਉਹ ਮੇਰੇ ਮਗਰ ਆ ਜਾਂਦੇ ਮੈਨੂੰ ਬਾਬਾ ਜੀ ਨੇ ਸਾਰੀ ਗੱਲ ਦੱਸੀ ਮੈਂ ਉਸੇ ਵੇਲੇ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਹੀ ਕਿ ਮੇਰੀ ਬਾਬਾ ਜੀ ਨਾਲ ਗੱਲ ਹੋ ਗਈ ਆ ਬਾਬਾ ਜੀ ਜੇ ਧਰਨਾ ਚ ਕਾ ਦਿੰਦੇ ਆ ਤੇ ਕੋਈ ਗੱਲ ਨਹੀਂ ਇਸ ਮホール ਨੂੰ ਸ਼ਾਂਤ ਕਰੋ ਨਾ ਮੈਂ ਕੋਈ ਬਾਬਾ ਜੀ ਨੂੰ ਮਾੜੀ ਗੱਲ ਕਹੀ ਆ ਨਾ ਬਾਬਾ ਜੀ ਨੇ ਮੈਨੂੰ ਮਾੜੀ ਗੱਲ ਕਹੀ ਨਾ ਕਿਸੇ ਨੇ ਮੇਰੇ ਤੋਂ ਮਾਫੀ ਮੰਗੀ ਆ ਨਾ ਮੈਂ ਕਿਸੇ ਤੋਂ ਮਾਫੀ ਮੰਗੀ ਆ ਮੈਂ ਪਹਿਲੀ ਦੇ ਗੱਲ ਬਾਣੇ ਵਾਲੇ ਸਿੰਘ ਦਾ ਬਾਣੇ ਵਾਲੇ ਸਿੰਘ ਦਾ ਮੈਂ ਸਤ ਦੋ ਸੰਪਰਦਾਵਾਂ ਦਾ ਉਥੇ ਝਗੜਾ ਜੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੋਣਾ ਚਾਹੀਦਾ ਮੈਂ ਜਰੂਰ ਡੀਸੀ ਸਾਹਿਬ ਨਾਲ ਗੱਲ ਕਰਾਂਗਾ ਇਹਦੇ ਵਿੱਚ ਜੋਸਯੂ ਜਿਹੜਾ ਡਾਕੂਮੈਂਟਰੀ ਬਿਲਕੁਲ ਸਯੂ ਭਾਈ ਉਹਨੂੰ ਤੁਸੀਂ ਗੁਰਦਾਰਿਆਂ ਦੇ ਦਿਓ ਮੈਨੂੰ ਕੀ ਮੈਂ ਗੁਰਦਾਰਿਆਂ ਦੇ ਵਿੱਚ ਉਥੇ ਕਿਹੜੀ ਕੋਈ ਕੋਈ ਕੰਮ ਕਰਨਾ ਆ ਜਾ ਕੋਈ ਗੱਲ ਦਾ ਉਥੇ ਕਾਰੋਬਾਰ ਤੁਹਾਡੇ ਵਾਂਗੂ ਗੁਰਦਾਰਿਆਂ ਦੇ ਵਿੱਚ ਖੁੱਲਣਾ ਮੇਰੀ ਇਹੋ ਜੀ ਕੋਈ ਮਨਸ਼ਾ ਨਹੀਂ ਹੈਗੀ ਸੋ ਇਹ ਜਿਹੜੇ ਤੁਹਾਨੂੰ ਮੈਂ ਦੋ ਤਿੰਨ ਕੰਮ ਗਿਣਾਏ ਆ ਨਾ ਜਿਹੜੀਆਂ ਤੁਸੀਂ ਕਾਲੀਆਂ ਕਰਤੂਤਾ ਤੁਹਾਡੀਆਂ ਮੈਂ ਤੁਹਾਨੂੰ ਦੱਸਦੀਆਂ ਗਾ ਤਾਂ ਮੇਰੇ ਨਾਲ ਪੰਗਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਬਾਚ ਲਿਓ ਨਹੀਂ ਤਾਂ ਮੈਂ ਕੱਲੀ-ਕੱਲੀ ਤੁਹਾਡੀ ਮੈਂ ਸਿਰਫ ਇਹ ਕਰਕੇ ਸ਼ਰਮ ਮੈਨੂੰ ਮਾਰਦੀ ਆ ਕਿ ਆਪਾਂ ਕੱਠੇ ਰਹੇ ਆ ਤੇ ਜੇ ਤੁਸੀਂ ਆਖੋ ਨਾ ਕਿ ਖਰੇ ਤਲਬੀਰ ਨੂੰ ਉਹ ਦਬਾਉਣ ਵਾਲੇ ਦਿਨ ਉੱਥੇ ਪਹੁੰਚੋ ਮੈਂ ਤਾਂ ਉਦੋਂ ਨਹੀਂ ਦੱਬਦਾ ਰਿਹਾ ਜਦੋਂ ਸਰਕਾਰ ਵੇਲੇ ਮੈਂ 6-6 ਮਹੀਨੇ ਇਸੇ ਮਜੀਠੀਆ ਸਾਹਿਬ ਨਾਲ ਰੁਸ ਕੇ ਬਹਿ ਜਾਣਾ ਮੈਂ ਤਾਂ ਉਦੋਂ ਨਹੀਂ ਦੱਬਿਆ ਸੋ ਇਸ ਕਰਕੇ ਉਦੋਂ ਵੀ ਲੜਾਈ ਮੇਰੀ ਸੱਚ ਦੀ ਔਰ ਆਪਦੇ ਭੈਣ ਭਰਾ ਦੀ ਹੁੰਦੀ ਸੀ ਬਾਕੀ ਗੋਲ ਕਚੋਰੋ ਬੰਦੇ ਬਣ ਜਾਓ ਮੈਂ ਤੁਹਾਨੂੰ ਸਾਰਾ ਨੰਗਿਆ ਕਰ ਦੂੰਗਾ ਆ ਜਿਹੜਾ ਧਾਮੀ ਉੱਠ ਕੇ ਕਹਿੰਦਾ ਧਾਮੀ ਨੂੰ ਪ ਤੂੰ ਕੋਟਕਪੂਰੇ ਕਿਉਂ ਨਹੀਂ ਜਾਂਦਾ ਤੂੰ ਬਾਬਲ ਕਲਾਂ ਕਿਉਂ ਨਹੀਂ ਜਾਂਦਾ ਆ ਪੀਟੀਸੀ ਚੈਨਲ ਵਾਲਿਆਂ ਨੇ ਕਦੀ ਇਹਨਾਂ ਦੀ ਖਬਰ ਚਲਾਈ ਆ ਮਿੰਟ ਮਿੰਟ ਤੇ ਤਲਵੀਰ ਗੱਲ ਨੇ ਕਰਾਦਾ ਕਬਜ਼ਾ ਤਲਵੀਰ ਗੱਲ ਜਦਨ ਕਰਾਊਗਾ ਤਲਵੀਰ ਗੱਲ ਜਿੰਮੇਵਾਰੀ ਵੀ ਚੁੱਕੂਗਾ